ਅਸੀਂ ਅਕਸਰ ਹੀ ਵੇਖਦੇ ਹਾਂ ਕਿ ਕੁਝ ਲੋਕ ਅਣਜਾਣ ਪੁਣੇ ਵਿੱਚ ਜਾਂ ਮਜਬੂਰਨ ਕਿਸੇ ਵੀ ਥਾਂ ਆਪਣਾ ਵਾਹਨ ਪਾਰਕ ਕਰਕੇ ਕੰਮ ਚਲੇ ਜਾਂਦੇ ਹਨ, ਪਰ ਬਾਅਦ ਵਿੱਚ ਕਿਸੇ ਹੋਰ ਨੂੰ ਉਹਨਾਂ ਦਾ ਵਾਹਨ ਗਲਤ ਪਾਰਕ ਜਾਂ ਰਸਤਾ ਬਲੋਕ ਹੋਣ ਕਰਕੇ ਕਈ ਪ੍ਰਕਾਰ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਤਾਂ ਇਹ ਵੀ ਵੇਖਿਆ ਜਾਂਦਾ ਹੈ ਕਿ ਕਿਸੇ ਇੱਕ ਵਾਹਨ ਦੇ ਗਲਤ ਪਾਰਕ ਹੋਣ ਕਰਕੇ ਜਾਮ ਵੀ ਲੱਗ ਜਾਂਦਾ ਹੈ। ਹੁਣ ਅਜਿਹੇ ਵਿੱਚ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਸ ਵਾਹਨ ਦੇ ਮਾਲਕ ਨੂੰ ਕਿਸ ਤਰੀਕੇ ਨਾਲ ਸੰਪਰਕ ਕੀਤਾ ਜਾਵੇ। ਨਾ ਤਾਂ ਉਹ ਆਪਣੇ ਵਾਹਨ ਦੇ ਇਰਦ-ਗਿਰਦ ਹੁੰਦੇ ਹਨ ਅਤੇ ਨਾ ਹੀ ਉਹਨਾਂ ਦੇ ਵਾਹਨ ਉੱਪਰ ਕਿਸੇ ਵੀ ਪ੍ਰਕਾਰ ਦਾ ਕੋਈ ਨੰਬਰ ਮੌਜੂਦ ਹੁੰਦਾ ਹੈ ਕਿ ਉਸ ਵਾਹਨ ਮਾਲਕ ਨੂੰ ਸੰਪਰਕ ਕਰਕੇ ਬੁਲਾਇਆ ਜਾ ਸਕੇ। ਤਾਂ ਅਜਿਹੇ ਵਿੱਚ Green Signal Technologies ਗਲਤ ਪਾਰਕਿੰਗ ਵਰਗੀਆਂ ਸੁਵਿਧਾਵਾਂ ਨੂੰ ਦਰੁਸਤ ਕਰਨ ਦੇ ਲਈ ਸਮਾਜ ਦੇ ਵਿੱਚ ਇੱਕ ਨਵਾਂ ਹੱਲ ਲੈ ਕੇ ਆਇਆ ਹੈ, SAARTHI Q R sticker। ਇਸ ਸਟਿੱਕਰ ਨੂੰ ਆਪਣੇ ਵਾਹਨ ਉੱਪਰ ਲਗਾਉਣ ਦੇ ਨਾਲ ਤੁਸੀਂ ਆਪਣੇ ਮੋਬਾਈਲ ਨੰਬਰ ਦੀ ਪ੍ਰਾਈਵੇਸੀ ਦੇ ਨਾਲ-ਨਾਲ ਵਾਹਨ ਗਲਤ ਪਾਰਕ ਹੋਣ ਦੀ ਸਥਿਤੀ ਵਿੱਚ ਕਿਸੇ ਹੋਰ ਨੂੰ ਅਸੁਵਿਧਾ ਹੋਣ ਤੇ ਉਹ ਇਸ ਸਟਿੱਕਰ ਉੱਪਰ ਮੌਜੂਦ ਕਿਊ ਆਰ ਨੂੰ ਸਕੈਨ ਕਰਕੇ ਤੁਹਾਨੂੰ ਬਿਨਾਂ ਆਪਣਾ ਫੋਨ ਨੰਬਰ ਦਿੱਤਿਆਂ ਔਰ ਬਿਨਾਂ ਤੁਹਾਡਾ ਫੋਨ ਨੰਬਰ ਜਾਣਿਆਂ ਤੁਹਾਨੂੰ ਫੋਨ ਕਰ ਸਕਣਗੇ ਔਰ ਦਰਪੇਸ਼ ਆਈ ਅਸੁਵਿਧਾ ਨੂੰ ਦਰੁਸਤ ਕਰਨ ਵਿੱਚ ਤੁਸੀਂ ਉਹਨਾਂ ਦੀ ਮਦਦ ਕਰ ਸਕੋਗੇ। ਸਿਰਫ ਇਹੀ ਨਹੀਂ, ਇਸ ਦੇ ਨਾਲ-ਨਾਲ ਜਿਸ ਤਰ੍ਹਾਂ ਕਿ ਅਸੀਂ ਸਾਰੇ ਹੀ ਦੂਰ ਦੁਰਾਡੇ ਸਫ਼ਰ ਕਰਦੇ ਹਾਂ ਔਰ ਅਸੀਂ ਸਭ ਜਾਣੂ ਹਾਂ ਕਿ ਕਦੇ ਵੀ ਕਿਸੇ ਨਾਲ ਵੀ ਕਿਸੇ ਵੀ ਤਰ੍ਹਾਂ ਦੀ ਦੁਰਘਟਨਾ ਵਾਪਰ ਸਕਦੀ ਹੈ, ਤਾਂ ਇਹ ਕਿਊ ਆਰ ਸਟਿੱਕਰ ਕਿਸੇ ਵੀ ਪ੍ਰਕਾਰ ਦੀ ਅਣਹੋਣੀ ਹੋਣ ਸਮੇਂ ਤੁਹਾਨੂੰ ਮਦਦ ਕਰਨ ਵਾਲੇ ਬਿਨਾਂ ਆਪਣਾ ਨੰਬਰ ਦਿੱਤੇ ਔਰ ਬਿਨਾਂ ਤੁਹਾਡੇ ਪਰਿਵਾਰਕ ਮੈਂਬਰਾਂ ਦਾ ਨੰਬਰ ਜਾਣੇ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਉਸ ਹਾਦਸੇ ਬਾਰੇ ਜਾਣਕਾਰੀ ਦੇ ਸਕਣਗੇ। ਅੱਜ ਹੀ ਆਪਣੇ ਵਾਹਨ ਦੇ ਲਈ SAARTHI Q R sticker order ਕਰੋ ਔਰ ਇੱਕ ਚੰਗੇ ਨਾਗਰਿਕ ਹੋਣ ਦਾ ਫਰਜ਼ ਅਦਾ ਕਰੋ। ਸਟਿੱਕਰ ਆਰਡਰ ਕਰਨ ਦੇ ਲਈ ਜਾਂ ਵਧੇਰੇ ਜਾਣਕਾਰੀ ਦੇ ਲਈ ਸਾਡੇ ਫੋਨ ਨੰਬਰ ਅਠਾਸੀ ਸੱਤ ਸੌ ਪੱਚੀ ਅਠਾਸੀ ਪੰਜ ਸੌ ਪੱਚੀ ਉੱਪਰ WhatsApp ਜਾਂ ਕਾਲ ਕਰ ਸਕਦੇ ਹੋ।